ਹਾਂਜੀ ਮੈਮ, ਅੱਜ ਆਪਾਂ ਕਿੱਥੇ ਚੱਲੇ?
ਬਾਬੇ ਸਿੱਧੀ।
ਅੱਛਾ ਅੱਛਾ, ਠੀਕ।
ਹਾਂਜੀ,
ਅੱਜ ਬਾਬੇ ਦੇ ਦਰਸ਼ਨ ਕਰਨੇ ਚੱਲੇ ਅਸੀਂ।
ਅੱਜ ਮਹੀਨੇ ਵਾਲੇ ਦਿਨ ਸਾਡਾ ਪਿੰਡ ਜੱਲੇਵਾਲਾ ਦਾ ਜਿਵੇਂ ਲੰਗਰ ਹੁੰਦਾ ਨਾ ਪੂੜਿਆਂ ਦਾ, ਤੇ ਸੇਵਾ ਕਰਾਂਗੇ ਤੇ ਨਾਲੇ ਉੱਥੇ
ਹਾਂਜੀ, ਪੂੜਿਆਂ ਦਾ ਲੰਗਰ ਛਕਾਂਗੇ।
ਪੂੜਿਆਂ ਦਾ ਲੰਗਰ ਛਕਾਂਗੇ।
ਸਹੀ ਗੱਲ ਏ।
ਆ ਜਾਓ YouTube family, ਤੁਸੀਂ ਵੀ ਛਕੋ ਆ ਕੇ।
ਹਾਂਜੀ, ਆਵੇ ਬਸ ਆਵੇ, ਸਾਰੇ ਬਹਿ ਗਏ ਨੇ ਆਪਣੇ ਖੁਸ਼ ਵੀਰ ਜੀ।
ਫੋਨ ਲੈ ਡੈਡੀ ਦਾ।
ਲਾ ਦੇ ਚੱਪਲਾਂ ਤੇ ਇੱਥੇ ਗਵਾ ਆਉਣੀਆਂ ਨੇ ਤੇ ਲੱਭਣੀਆਂ ਨਹੀਂ ਮੁੜ।
ਚ ਖੋਲੋ ਨੂੰ।
ਖੋਲਿਓ ਮਾੜਾ ਜਿਹਾ, ਇਹਨੇ ਗਵਾ ਆਉਣੀਆਂ ਚੱਪਲਾਂ ਨਾ ਵਿੱਚ ਨਾ
YouTube family, finally ਅਸੀਂ ਪਹੁੰਚ ਚੁੱਕੇ ਹਾਂ।
ਕਿੰਨੀ ਐਕਸਾਈਟਮੈਂਟ ਬੱਚਿਆਂ 'ਚ। ਸਾਹ ਚੜ ਗਿਆ ਹੈਗਾ। ਪੂੜੇ ਪਚਾ ਹੀ ਲੈਣੇ ਲੱਗਦਾ। ਆ ਜਾ ਆ ਜਾ।
ਸਹੀ ਗੱਲ।
ਕਿੰਨੇ ਦੂਰ।
ਹਾਂਜੀ, ਕਿੰਨੀ ਭੀੜ ਹੈ ਨਾ, ਸੰਗਤ ਵਾਹਵਾ ਆਈ ਅੱਜ।
ਇਹ ਤਾਂ ਆਪਾਂ ਲੇਟ ਹੋ ਗਏ ਆ, ਕਈ ਦੁਨੀਆ ਨਾਨਕ ਮੁੜ ਵੀ ਗਈ ਹੈ।
ਹਾਂਜੀ, ਤੜਕੇ ਤੜਕੇ ਆ ਜਾਂਦੇ ਨਾ ਕਈ।
ਅੱਜ ਸਵੇਰੇ ਸੇ ਕੀ ਹੋਇਆ, ਮੈਂ ਫੜਦਾ ਹੈਂਡਲ, ਮੈਂ ਵੇਖਿਆ ਕਹਿੰਦੀ ਸਿੱਧਾ ਹੈਂਡਲ।
ਇੱਧਰ ਵੀ ਜੈਕ ਖੁਸ਼ ਦੀਆਂ ਵੀ ਸੁਣ ਲੈ।
ਭੀੜੀ ਜੀ ਆ ਇੱਥੇ ਲੱਗੀ ਆ।
ਇਹ ਸਾਡਾ ਚੈਨਲ ਆ।
ਤੁਸੀਂ ਵੀ ਸਬਸਕ੍ਰਾਈਬ ਕਰੋ।
ਅਸੀਂ ਪੈਸੇ ਆਉਂਦੇ, ਹੁਣ ਕੀ ਕਰੀਏ?
ਬਾਬਾ ਜੀ, ਮਾਇਆ ਨੇ ਬਾਹਲਾ ਹੀ ਮੋਹ ਪਾ ਲਿਆ ਸਾਡੇ ਨਾਲ।
ਆ ਤੁਹਾਡੇ ਪਿੰਡ ਵੀ ਗੋਲ ਗੱਪਿਆਂ ਵਾ।
ਸਹੀ ਗੱਲ ਹੈ।
ਤੇ ਇੱਥੇ ਅਸੀਂ ਪਹੁੰਚੇ ਸੀ ਬਾਬੇ ਸ਼ਹੀਦੀ। ਬਾਬੇ ਸ਼ਹੀਦੀ ਇੱਥੇ ਸਾਡੇ ਪਿੰਡ ਜੱਲੇਵਾਲਾ, ਜਿਵੇਂ ਕਿ ਉਸ ਪਿੰਡ ਦਾ ਲੰਗਰ ਹੁੰਦਾ ਹੈ। ਬਾਬੇ ਸ਼ਹੀਦੀ ਇਹ ਪਿੰਡ ਸਭਰਾਂ ਦੇ ਵਿੱਚ ਬਹੁਤ ਹੀ ਇਤਿਹਾਸਕ ਗੁਰਦੁਆਰਾ ਹੈ। ਬਾਬਾ ਸ਼ਾਮ ਸਿੰਘ ਅਟਾਰੀ ਵਾਲੇ ਸ਼ਹੀਦ ਹੋਏ ਸੀ ਇੱਥੇ। ਇੱਥੇ ਦਸ ਫਰਵਰੀ ਦੀ ਜਿਹੜੀ ਜੰਗ, ਆਪਾਂ ਇਤਿਹਾਸ ਜਿਹੜਾ ਪੜ੍ਹਦੇ ਹਾਂ, ਹਿਸਟਰੀ ਵਿੱਚ ਵੀ ਅਸੀਂ ਪੜ੍ਹਿਆ ਸੀ, ਤੇ ਉਹ ਇੱਥੇ ਜੰਗ ਹੋਈ ਸੀ, ਤੇ ਜਿੱਥੇ ਸ਼ਹੀਦਾਂ ਦੇ ਨਾਂ ਤੇ, ਬਾਬਾ ਸ਼ਾਮ ਸਿੰਘ ਦੇ ਨਾਂ ਤੇ ਗੁਰਦੁਆਰਾ ਸਥਾਪਿਤ ਆ। ਤੇ ਇੱਥੇ ਹਰ ਸਾਲ, ਮਤਲਬ ਜਿੰਨੇ ਵੀ ਮਹੀਨੇ, ਬਾਰਾਂ ਮਹੀਨੇ, ਹਰ ਇੱਕ ਪਿੰਡ ਨੂੰ ਮਹੀਨੇ ਵੰਡੇ ਹੋਏ ਆ, ਤੇ ਜੱਲੇ ਵਾਲੇ ਦੇ ਹਿੱਸੇ ਆਉਂਦਾ ਹੈ ਇਹ ਸਾਵਣ ਦਾ ਮਹੀਨਾ, ਤੇ ਇੱਥੇ ਪੂੜਿਆਂ ਦਾ ਲੰਗਰ ਲੱਗਦਾ ਹੈ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਪਹਿਲਾਂ ਤੁਸੀਂ
ਬੰਦਾ ਵੱਡੇ ਵੱਡੇ ਚਲੇ।
ਤੇ ਇੱਥੇ ਅਸੀਂ ਪੂੜਿਆਂ ਦੀ ਸੇਵਾ ਕਰ ਰਹੇ ਸੀ ਸਾਰੇ ਰਲ ਮਿਲ ਕੇ। ਤੇ ਪਹਿਲਾਂ ਜਿਵੇਂ ਅਸੀਂ ਗੁਰਦੁਆਰਾ ਸਾਹਿਬ ਪਰਿਕਰਮਾ ਕੀਤੀ, ਮੱਥਾ ਟੇਕਿਆ, ਉੱਥੇ ਭੀੜ ਬਹੁਤ ਜ਼ਿਆਦਾ ਸੀ, ਉੱਥੇ ਵੀਡੀਓ ਨਹੀਂ ਲੈ ਪਾਏ। ਤੇ ਮੱਥਾ ਟੇਕਣ ਤੋਂ ਬਾਅਦ ਅਸੀਂ ਲੰਗਰ ਛਕਿਆ। ਲੰਗਰ ਛਕਣ ਤੋਂ ਬਾਅਦ ਅਸੀਂ ਇੱਥੇ ਆ ਗਏ ਸੇਵਾ ਕਰਨ। ਜਿੰਨੀ ਕੁ ਸਾਡੇ ਕਰਮਾਂ 'ਚ ਸੀ ਅਸੀਂ ਸੇਵਾ ਕੀਤੀ। ਤੇ ਦੇਖੋ ਕਿਵੇਂ ਪੂੜੇ ਬਣ ਰਹੇ, ਨਾਲ ਦਾਲ ਫੁਲਕੇ ਦਾ ਜਿਵੇਂ ਸਬਜ਼ੀ ਫੁਲਕੇ ਉਹਦੀ ਵੀ ਸੇਵਾ ਚੱਲ ਰਹੀ ਸੀ, ਨਾਲ ਨਾਲ ਪੂੜੇ ਤੇ ਖੀਰ ਦੀ ਸੇਵਾ ਵੀ ਚੱਲ ਰਹੀ ਸੀ। ਤੇ ਸਾਰਿਆਂ ਨੇ ਬਹੁਤ ਜ਼ਿਆਦਾ ਆਨੰਦ ਮਾਣਿਆ ਸੇਵਾ ਕਰਕੇ ਵੀ ਤੇ ਉੱਥੇ ਮੱਥਾ ਟੇਕ ਕੇ ਵੀ। ਤੇ ਉਸ ਤੋਂ ਬਾਅਦ ਅਸੀਂ ਸੇਵਾ ਕਰਨ ਤੋਂ ਬਾਅਦ ਘਰ ਆ ਗਏ। ਬਾਬੇ ਸ਼ਹੀਦਾਂ ਦਾ ਇਹ ਜਿਹੜਾ ਗੁਰਦੁਆਰਾ ਇਹ ਸਾਡੇ ਬਹੁਤ ਹੀ ਨਜ਼ਦੀਕ ਪੈਂਦਾ ਏ, ਇਹ ਪਿੰਡ ਸਭਰਾਂ ਦੇ ਵਿੱਚ ਪੈਂਦਾ ਏ। ਤੇ ਬਹੁਤ ਹੀ ਦੁਨੀਆ ਦੂਰੋਂ ਦੂਰੋਂ ਸੰਗਤ ਆਉਂਦੀ ਇੱਥੇ। ਮਹੀਨੇ ਵਾਲੇ ਦਿਨ ਵੀ ਆਉਂਦੀ ਆ, ਜਿਵੇਂ ਸੰਗਰਾਂਦ ਦਾ ਕੋਈ ਵੀ ਮਹੀਨੇ ਸੰਗਰਾਂਦ ਹੋਵੇ, ਚਾਹੇ ਉਹ ਸਾਵਣ ਦੀ ਸੰਗਰਾਂਦ ਹੋਵੇ, ਚਾਹੇ ਹਾੜ ਦੀ, ਕੋਈ ਵੀ। ਤੇ ਇੱਥੇ ਜਿਹੜਾ ਮੇਲਾ ਲੱਗਦਾ, ਮੈਂ ਪਹਿਲਾਂ ਵੀ ਸ਼ੇਅਰ ਕੀਤਾ ਹੋਇਆ ਹੈ, ਇੱਕ ਫਰਵਰੀ ਤੋਂ ਲੈ ਕੇ ਦਸ ਫਰਵਰੀ ਤੋਂ ਤੱਕ ਇੱਥੇ ਬਹੁਤ ਵੱਡੇ ਪੱਧਰ 'ਤੇ ਜਿਵੇਂ ਮਨਾਇਆ ਜਾਂਦਾ ਹੈ। ਇੱਥੇ ਵੱਡੇ ਵੱਡੇ ਕਵੀਸ਼ਰੀ, ਢਾਡੀ ਜਥੇ ਆਉਂਦੇ ਆ ਅਤੇ ਇਹ ਬਹੁਤ ਮਤਲਬ ਜਿਵੇਂ ਕਹਿ ਲਓ ਦੀਵਾਨ ਹਾਲ ਵੱਡੇ ਪੱਧਰ 'ਤੇ ਸੱਜਦਾ ਹੈ। ਇੱਕ ਤਰੀਕ ਤੋਂ ਲੈ ਕੇ ਦਸ ਫਰਵਰੀ ਤੱਕ, ਇੱਕ ਫਰਵਰੀ ਤੋਂ ਲੈ ਕੇ ਦਸ ਫਰਵਰੀ ਤੱਕ ਦੀਵਾਨ ਸੱਜਦੇ ਆ। ਦੂਰੋਂ ਦੂਰੋਂ ਸੰਗਤ ਆਉਂਦੀ, ਦੀਵਾਨ ਦੇਖਣ ਆਉਂਦੀ ਹੈ। ਅਤੇ ਉਹਨਾਂ ਦੀਵਾਨਾਂ ਵਿੱਚ ਸਾਰੀ ਸੰਗਤ ਨੂੰ ਵੱਧ ਤੋਂ ਵੱਧ ਖਾਣ ਪੀਣ ਦੀਆਂ ਵਸਤਾਂ, ਲੋਕ ਚੜ੍ਹਾਵਾ ਵੀ ਵੱਧ ਤੋਂ ਵੱਧ ਕਰਦੇ ਆ ਅਤੇ ਲੋਕ ਦੂਰੋਂ ਦੂਰੋਂ ਵੰਨ ਸਵੰਨਾ ਖਾਣਾ ਪੱਕਦਾ ਇੱਥੇ ਅਤੇ ਬਹੁਤ ਲੋਕ ਸੇਵਾ ਕਰਦੇ ਆ ਅਤੇ ਬੜੀ ਸ਼ਰਧਾ ਭਾਵਨਾ ਨਾਲ ਨਾਲ ਸੇਵਾ ਕਰਦੇ ਆ। ਅਤੇ ਜੋ ਵੀ ਇੱਥੇ ਮੰਗਿਆ ਜਾਂਦਾ ਪਰਮਾਤਮਾ ਦਿੰਦਾ ਹੈ। ਅਤੇ ਮੇਰੀ ਤਾਂ ਇੱਥੇ ਬਹੁਤ ਸ਼ਰਧਾ ਭਾਵਨਾ ਹੈ, ਵਾਹਿਗੁਰੂ ਨੇ ਮੈਨੂੰ ਬਹੁਤ ਕੁਛ ਦਿੱਤਾ ਹੈ ਅਤੇ ਮੈਂ ਜਦੋਂ ਵੀ ਉੱਥੇ ਜਾਂਦੀ ਹਾਂ ਤਾਂ ਗੁਰੂ ਦਾ ਧੰਨਵਾਦ ਕਰਕੇ ਆਉਂਦੀ ਹਾਂ।
ਸੱਚੇ ਪਾਤਸ਼ਾਹ।
ਗੱਡੀ ਤਵੀ ਦੀ ਵੀ।
ਸ਼ਹੀਦ ਸਿੰਘ, ਉਹ ਅੱਜ ਤਾਰੂ ਸਿੰਘ ਦਾ ਸ਼ਹੀਦੀ ਦਿਨ ਸੀ।
ਹੂੰ ਉਧਰ ਮੀ ਉਹ
ਵੇਖੋ ਕਿੰਨੀ ਮਾਰ। ਅੱਲਾ।
ਤੁਹਾਡਾ ਭਲਾ ਜੇ ਉਧਰ ਵੇਖੋ
ਉਧਰ ਵੈ।
ਬੁਝੀ ਤੇ ਮੈਨੂੰ ਤਾਂ ਲੱਗਦਾ ਹੈ ਕਿ ਕੋਈ ਆਵੇਗਾ।
ਦਰਿਆ।
ਹਾਂ,
ਦਰਿਆ।
ਆ ਗਿਆ ਜੀ,
ਦਰਿਆ ਕੀ ਕਈ ਕਈ ਤਾਂ ਆਖੀ ਜਾਂਦੇ ਨੇ ਉਵੇਂ ਕੰਮ
ਆ ਗਿਆ ਜੀ।
ਆ ਗਈਆਂ ਕਣੀਆਂ।
ਖਰਾਬ ਹੋ ਚੱਲਿਆ।
ਉਹ ਬੰਦ ਕਰੋ ਸ਼ੀਸ਼ੇ।
ਓਹੋ,
ਸ਼ੀਸ਼ਾ ਚੜਾ ਦਈਏ।
ਕਾਹਦਾ ਕੰਮ ਖਰਾਬ ਹੋਇਆ?
ਕਿੰਨੀਆਂ ਮੋਟੀਆਂ ਮੋਟੀਆਂ ਕਣੀਆਂ ਨਾ।
ਕਿਵੇਂ ਕੋਮਲ, ਕਿੰਨੇ ਪੂੜੇ ਖਾਦੇ?
ਪੂੜੇ ਦੋ ਪਹਿਲਾਂ ਬਾਬਾ ਰੱਖ ਗਿਆ, ਫਿਰ ਇੱਕ ਮਗਰੋਂ ਖਾਦਾ, ਤਿੰਨ ਖਾ ਗਈ।
ਤਿੰਨ ਖਾ ਗਈ।
ਤਿੰਨ ਖਾ ਗਈ ਐ।
ਦੂਜੇ ਨਹੀਂ ਖਾਦੇ ਦੂਜੇ?
ਉਹ ਨਿੱਕੇ ਨਿੱਕੇ ਦੋ ਤੇ ਇੱਕ ਵੱਡਾ।
ਉਹ ਤਾਂ ਨਿੱਕੇ ਨਿੱਕੇ ਸੀ।
ਅੱਛਾ, ਦੋ ਦੋ ਮਾਲ ਪੂੜੇ ਤੇ ਇੱਕ ਦੂਜਾ।
ਤਿੰਨ ਦੇ ਖਾ ਗਈ, ਇੱਥੇ ਨਹੀਂ ਸਾਨੂੰ ਮਿਲੇ।
ਕੋਮਲ, ਇੱਧਰ ਵੇਖ।
ਕਿੰਨੇ ਸੋਹਣੇ ਫੁੱਲ,
ਚਾਬੀ ਤੁਹਾਡੇ ਕੋਲ ਉੱਤੇ।
ਇਹਦੇ ਗੱਡੀ ਦੇ ਸ਼ੀਟ ਦੇ ਵਿੱਚ ਪਾਈ ਹੋਈ ਆ।
ਕਿੰਨੇ ਸੋਹਣੇ ਫੁੱਲ ਨਾ, ਬੂਟਾ ਭਰਿਆ ਹੀ ਪਿਆ ਵੇਲੋ।
ਹੂੰ, ਕਿੰਨਾ ਪਿਆਰਾ ਰੰਗ। ਹੂੰ, ਗ੍ਰੀਨ ਗ੍ਰੀਨ ਤੇ ਰੈੱਡ ਰੈੱਡ ਦਾ ਕੰਟਰਾਸਟ ਕਿੰਨਾ ਸੋਹਣਾ।
ਹਾਂਜੀ, ਕਿੰਨਾ ਸੋਹਣਾ ਵੇਖਿਓ।
ਔਰੰਜ ਔਰੰਜ ਵੀ ਵਿੱਚ ਤੇ ਰੈੱਡ ਟਾਹਣੀਆਂ ਤੇ ਔਰੰਜ
ਹਾਂਜੀ, ਫੁੱਲ ਜਿਹੇ ਨੇ ਹਨਾ, ਰੈੱਡ ਔਰੇਂਜ।
ਫੁੱਲ ਵੀ। ਹਾਂ ਹਾਂ,
ਵੇਖੋ ਕਿੰਨਾ ਪਾਣੀ ਫਿਰ ਖੜ ਗਿਆ।
ਫੇਰ ਮੀਂਹ ਪਿਆ ਹੀ।
ਹਜੇ ਪਿਛਲਾ ਪਾਣੀ ਸੁੱਕਦਾ ਨਹੀਂ ਤੇ ਰੱਬ ਅੱਗੇ ਫਿਰ ਮੀਂਹ ਪਾ ਦਿੰਦਾ।
ਵੇਖੋ, ਅਸੀਂ ਕਿੰਨੇ ਅਮੀਰ ਹੋ ਗਏ, ਸਾਡੇ ਕੋਲ ਕਿੰਨੀਆਂ ਗੱਡੀਆਂ ਖੜੀਆਂ।
ਸਹੀ ਗੱਲ ਆ। ਇੱਧਰ ਵੇਖੋ,
ਇੱਕ,
ਆ ਦੋ, ਆ ਤੀਜੇ ਨੰਬਰ ਵਾਲੀ।
ਦੋ, ਆ ਤਿੰਨ, ਅਸੀਂ ਅਮੀਰ ਹੋ ਗਏ।
ਸਹੀ ਗੱਲ ਏ। ਆ ਇੱਕ ਉਧਰ ਖੜੀ ਸਾਡੀ।
ਉਹ ਖੜੀ ਆਹ ਸਾਡੀਆਂ ਜੇਸੀਬੀ ਉਧਰ ਲੱਗੀਆਂ ਹੋਈਆਂ।
ਹਾਂਜੀ, ਜੇਸੀਬੀਆਂ ਸਾਡੀਆਂ ਕੰਮ ਤੇ।
ਆ ਸਾਡੇ ਕੁੱਕੜ ਕੱਕੜ ਸਾਰੇ ਸਾਡੇ ਹੀ ਆ।
ਸਹੀ ਗੱਲ ਆ, ਉਹ ਟਰਾਲੀਆਂ, ਟਰੈਕਟਰ।
ਆ ਜਿਹੜਾ ਮੋਟਰਸਾਈਕਲ ਸਾਡਾ ਹੀ ਲੰਘ ਗਿਆ।
ਹਾਂਜੀ, ਇਹ ਭਾਊ ਲੈ ਕੇ ਗਿਆ ਸੀ ਨਾ ਹੁਣੇ,
ਉਧਾਰਾ ਦਿੱਤਾ ਉਹਨੂੰ ਝਟਕ ਚਲਾਉਣ ਨੂੰ।
ਕਹਿੰਦਾ ਸੀ ਮੈਂ ਚਲਾ ਕੇ ਵੇਖਣਾ।
ਖੋਲ ਦਰਵਾਜ਼ੇ।
ਆਓ।
ਆਓ ਦਾ ਮਤਲਬ ਕੀ ਹੁੰਦਾ ਹੈ?
ਪਧਾਰੀਏ।
ਇੱਕ ਉਹ ਸਾਡੀ ਗੱਡੀ ਹੋਰ ਤੁਰੀ ਆਉਂਦੀ ਹੈ।
ਹਾਂਜੀ, ਆ ਬਸ ਰੋਡ ਤੋਂ ਜਿੰਨੀਆਂ।
ਆਪਣੀਆਂ ਹੀ ਸਾਰੀਆਂ ਜਿੰਨੀਆਂ ਦੀਂਦੀਆਂ ਪਈਆਂ ਆ, ਜਿੰਨੀ ਜ਼ਮੀਨ ਇੱਥੋਂ ਲੈ ਕੇ ਤੈਨੂੰ ਦਿਸਦੀ ਪਈ, ਇਹ ਵੀ ਆਪਣੀ ਹੈ।
ਸਹੀ ਗੱਲ ਆ ਸਾਰੀ। ਇਹ ਸਾਰਾ ਆਪਣਾ ਹੀ ਹੈ।
ਆਪਾਂ ਇਹਨਾਂ ਦੇ ਤੇ ਆਪਣੇ।
ਸਹੀ ਗੱਲ ਏ। ਖੁਸ਼ ਵੀਰ ਜੀ ਹੁਣ ਸ਼ਟਰ ਖੋਲਣਗੇ।
ਵਾਈਟ ਫਲਾਵਰ ਦੇਖੋ ਬੱਚਿਓ, ਕਿੰਨੇ ਸੋਹਣੇ ਆ।
ਵਾਓ, ਆਹ ਖਿੜੇ ਹੁਣ ਹਨਾ ਫੁੱਲ ਅਸਲ 'ਚ।
ਹਮ
ਇਹਨਾਂ ਨੂੰ ਪਾਣੀ ਮੈਨੂੰ ਲੱਗਦਾ ਵਾਹਵਾ ਹੀ ਲੱਗ ਗਿਆ।
ਨਾਲੇ ਲੰਬੇ ਜ਼ਿਆਦੇ ਹੋ ਗਏ ਨਾ, ਇਹਨੂੰ ਆ ਲੱਗ ਗਿਆ ਡੋਡੀਆਂ ਜਿਨ੍ਹਾਂ ਨੂੰ ਕਹਿੰਦੇ ਫੁੱਲਾਂ ਦੀਆਂ।
ਹਾਂਜੀ।
ਹੁਣ ਇਹ ਸਾਰੀਆਂ ਖਿੜਨਗੀਆਂ ਜਿਹੜੀਆਂ।